ਹਾਂਜੀ ਦੋਸਤੋ, 70-80 ਵਾਲੇ ਜਿਹੜੇ ਆ ਉਹਨਾਂ ਨੂੰ ਇਹ ਚੰਗੀ ਤਰ੍ਹਾਂ ਯਾਦ ਹੋਊਗਾ ਵੀ ਸਭ ਤੋਂ ਪਹਿਲਾਂ ਜਦੋਂ ਬਲੈਕ ਐਂਡ ਵਾਈਟ TV ਆਏ ਸੀਗੇ ਅਤੇ ਆਪਾਂ ਉਹ ਬਲੈਕ ਐਂਡ ਵਾਈਟ TV ਲੋਕਾਂ ਦੇ ਘਰਾਂ ਵਿੱਚ ਦੇਖਣ ਜਾਂਦੇ ਹੁੰਦੇ ਸੀਗੇ। ਅਤੇ ਫਿਰ ਉਸ ਤੋਂ ਬਾਅਦ 'ਚ ਕਹਿੰਦੇ ਕਿ ਆਪਾਂ ਰੰਗੀਨ TV ਦਾ ਮਜ਼ਾ ਲੈਣ ਵਾਸਤੇ ਨਾ ਕੀ ਕਰਦੇ ਹੁੰਦੇ ਸੀਗੇ, ਉਹਦੇ ਅੱਗੇ ਨਾ ਇੱਕ ਲਿਫਾਫਾ ਆਉਂਦਾ ਹੁੰਦਾ ਸੀ ਕਲਰਫੁੱਲ ਜਿਹਾ, ਫਿਰ ਆਪਾਂ ਲਾਉਣ ਲੱਗ ਪਏ ਅੱਗੇ ਅਤੇ ਫਿਰ ਇੱਦਾਂ ਦਾ TV ਬਣ ਗਿਆ। ਆਪਾਂ ਫੀਲਿੰਗ ਲੈਂਦੇ ਹੁੰਦੇ ਸੀ ਰੰਗੀਨ TV ਵਾਲੀ। ਇੱਕ ਲਿਫਾਫਾ ਜਿਹਾ ਹੁੰਦਾ ਸੀ, ਉਹ ਕਲਰਫੁੱਲ ਹੁੰਦਾ ਸੀਗਾ ਅਤੇ ਫਿਰ ਆਪਾਂ ਉਹ ਲਾਉਣ ਲੱਗ ਗਏ ਅਤੇ ਮਤਲਬ ਕਿ ਉਹ ਫੀਲਿੰਗ ਲੈਣੀ, ਪਰ ਉਹ 'ਚ ਉਹ ਰੰਗ ਉਹੀ ਰਹਿੰਦੇ ਹੁੰਦੇ ਸੀ, ਪਰ ਸੋਹਣਾ ਲੱਗਦਾ ਹੁੰਦਾ ਸੀ TV ਦੇਖਣ ਨੂੰ। ਅਤੇ ਇਹ ਮੈਂ ਵੀ ਕਰਕੇ ਦੇਖਿਆ ਵਾ, ਮੇਰੇ ਖਿਆਲ ਨਾਲ ਤੁਸੀਂ ਵੀ ਸਾਰਿਆਂ ਨੇ ਜ਼ਰੂਰ ਇਹ ਕੀਤਾ ਹੋਊਗਾ ਵੀ ਇੱਦਾਂ ਕਲਰ ਕਰਕੇ TV ਨੂੰ ਕਲਰਫੁੱਲ ਵੇਖਣ ਦੀ ਕੋਸ਼ਿਸ਼ ਕੀਤੀ ਹੋਊਗੀ ਤਾਂ ਬੜਾ ਖੁਸ਼ ਹੁੰਦੇ ਸੀਗੇ ਵੀ TV ਰੰਗੀਨ ਹੋ ਗਿਆ। ਅਤੇ ਇਹ ਵੀ ਇੱਕ ਸਮਾਂ ਹੁੰਦਾ ਸੀਗਾ। ਅਤੇ ਫਿਰ ਹੌਲੀ ਹੌਲੀ ਇਹ ਉਦੋਂ ਜਿਹੜੇ TV ਅਮੀਰਾਂ ਦੇ ਘਰਾਂ ਵਿੱਚ ਹੀ ਹੁੰਦੇ ਸੀਗੇ ਉਸ ਟਾਈਮ, ਜਿਹੜੇ ਰੰਗੀਨ ਹੁੰਦੇ ਸੀਗੇ। ਪਿੰਡਾਂ ਵਿੱਚ ਬਹੁਤੇ ਜਿਹੜੇ ਸੀਗੇ ਇਹ TV ਜਿਹੜੇ ਬਲੈਕ ਐਂਡ ਵਾਈਟ ਹੀ ਹੁੰਦੇ ਸੀਗੇ। ਅਤੇ ਹੌਲੀ ਹੌਲੀ ਜਿਹੜਾ ਇਹ ਜਿਹੜਾ ਵਾ ਸਮਾਂ ਬਦਲਦਾ ਗਿਆ, ਬਦਲਦਾ ਗਿਆ ਅਤੇ ਪਿੰਡਾਂ ਵਿੱਚ ਵੀ ਫਿਰ ਹੌਲੀ ਹੌਲੀ ਜਿਹੜੇ TV ਰੰਗੀਨ ਆਉਣੇ ਸ਼ੁਰੂ ਹੋ ਗਏ ਸੀ। ਪਰ ਇਹ ਜਿਹੜਾ ਦੌਰ ਆ, ਇਹ 1990 ਤੋਂ ਬਾਅਦ ਵਿੱਚ ਜਿਹੜਾ ਬਦਲਿਆ, ਜਿਹੜੇ ਰੰਗੀਨ TV ਆਉਣੇ ਸ਼ੁਰੂ ਹੋਏ ਆ। ਅਤੇ ਇਹ TV ਆ ਜਿਹੜੇ ਉਹ ਆਪਾਂ ਫਿਰ ਸ਼ਹਿਰਾਂ ਦੇ ਵਿੱਚ ਮਤਲਬ ਕਿ ਲੋਕਾਂ ਦੇ ਵੈਸੇ ਆਪਾਂ ਚੱਲਦੇ ਦੇਖਦੇ ਹੁੰਦੇ ਸੀਗੇ ਇਹ 90 ਤੋਂ ਬਾਅਦ ਵੀ, ਪਿੰਡਾਂ 'ਚ ਉਦੋਂ ਵੀ ਘੱਟ ਹੀ ਹੁੰਦੇ ਸੀਗੇ। ਅਤੇ ਬਹੁਤੇ ਲੋਕਾਂ ਨੇ ਬਹੁਤ ਚਿਰ ਤੱਕ ਬਲੈਕ ਐਂਡ ਵਾਈਟ TV ਦੇਖੀ ਆ। ਮੇਰੇ ਖਿਆਲ ਮੈਂ ਤਾਂ 95 96 ਤੱਕ ਵੀ ਬਲੈਕ ਐਂਡ ਵਾਈਟ ਹੀ ਦੇਖਦਾ, 95 ਤੱਕ ਵੀ। ਸੋ ਉਸ ਤੋਂ ਬਾਅਦ ਜ਼ਮਾਨਾ ਬਦਲਿਆ ਅਤੇ TV ਰੰਗੀਨ ਆਉਣੇ ਸ਼ੁਰੂ ਹੋ ਗਏ ਪਿੰਡਾਂ ਦੇ ਵਿੱਚ ਵੀ। ਅਤੇ ਫਿਰ ਇਹ ਜਿਹੜਾ ਕੰਮ ਸੀਗਾ ਬਲੈਕ ਐਂਡ ਵਾਈਟ ਤੋਂ ਰੰਗੀਨ ਟੀਵੀਆਂ ਨੇ ਸਾਂਭ ਲਿਆ। ਅਤੇ ਫਿਰ ਜਿਹੜੇ ਇਹ ਰੰਗੀਨ TV ਆ, ਇਹ ਆਮ ਫਿਰ ਘਰਾਂ ਵਿੱਚ ਆਉਣੇ ਸ਼ੁਰੂ ਹੋ ਗਏ ਸੀ ਲੋਕਾਂ ਦੇ ਸਾਰਿਆਂ ਦੇ। ਫਿਰ ਇਹ ਦੌਰ ਕਾਫੀ ਚਿਰ ਚੱਲਿਆ ਅਤੇ ਮੇਰੇ ਖਿਆਲ ਨਾਲ ਸੰਨ 2000 ਤੋਂ ਬਾਅਦ ਵਿੱਚ ਆਹ ਜਿਹੜੇ ਕਲਰ TV ਜਿਹੜੇ ਆਉਣੇ ਸ਼ੁਰੂ ਹੋ ਗਏ, LED TV, sorry, LED TV ਆ ਗਏ, LG ਦੇ ਆ ਗਏ, ਹੋਰ ਵੀ ਜਿਹੜੇ ਆ ਗਏ ਸੀਗੇ। ਇਹ ਮਤਲਬ ਕਿ ਸਮਾਰਟ TV ਇਹਨੂੰ ਕਹਿੰਦੇ ਸੀਗੇ, LED TV ਕਹਿੰਦੇ ਸੀ ਇਹਨੂੰ। ਇਹ ਸਮਾਰਟ TV ਆ ਗਏ ਅਤੇ ਫਿਰ ਇਹਨਾਂ ਦਾ ਜ਼ਮਾਨਾ ਇੰਨਾ ਆਇਆ ਕਿ ਹੁਣ ਜ਼ਮਾਨਾ ਇਹਦਾ ਹੀ ਚੱਲ ਰਿਹਾ ਜਿਹੜਾ LED TV ਆ। ਸੋ ਇਹਨਾਂ ਨੇ ਜਿਹੜੀ ਜਗ੍ਹਾ ਘੇਰਨੀ ਵੀ ਬੰਦ ਕਰਤੀ ਅਤੇ ਛੱਤ ਜਿਹੜੇ ਦੀਵਾਰਾਂ 'ਤੇ ਆਮ ਲੱਗ ਜਾਂਦੇ ਸੀ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ। ਅਤੇ ਫਿਰ ਇਹਦਾ ਵੀ ਦੌਰ ਫਿਰ ਹੁਣ ਮੈਨੂੰ ਲੱਗਦਾ ਜਾਂਦਾ ਹੀ ਲੱਗ ਰਿਹਾ ਵਾ। ਅਤੇ ਹੁਣ ਅੱਗੇ ਤਾਂ ਸਮਾਂ ਫਿਰ ਆਹੀ ਆਊਗਾ। ਤੁਸੀਂ ਵੀਡੀਓ ਦੇਖ ਲਓ ਹੁਣ ਆਹ ਦੇਖੋ, ਜਿਹੜੀ ਇਨਵਿਜ਼ੀਬਲ ਜਿਹੜੀਆਂ ਇਹ ਸਕਰੀਨਾਂ ਆਉਣ ਲੱਗ ਪਈਆਂ ਆਉਣ ਵਾਲੇ ਟਾਈਮ 'ਚ। ਅਤੇ ਮੇਰੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਤੁਸੀਂ ਵੀ ਸਾਰਿਆਂ ਨੇ ਇੱਦਾਂ ਜ਼ਰੂਰ ਕੀਤਾ ਹੋਊਗਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਆਹ ਵੀਡੀਓ ਦੇਖੋ ਜਿਹੜੀ ਆ ਤੁਹਾਨੂੰ ਮੈਂ ਦਿਖਾ ਰਿਹਾ ਵਾਂ, ਇਨਵਿਜ਼ੀਬਲ ਸਕਰੀਨ ਇਹਦੀ। ਆਹ ਦੇਖਿਓ ਕਿਆ ਹੀ ਬਾਤਾਂ ਆ, ਇਹ ਆਹ ਗੱਲ ਬਣਦੀ ਇੱਦਾਂ। ਆਹ ਦੇਖੋ ਤੁਸੀਂ ਅੱਗੇ ਜਿਹੜੀ ਟੈਕਨੋਲੋਜੀ ਆ ਇਹ ਬਹੁਤ ਜਿਹੜੀ ਐਡਵਾਂਸ ਹੋ ਰਹੀ ਆ। ਅਤੇ ਇੱਕ ਦਿਨ ਦੋਸਤੋ ਹੁਣ ਅੱਗੇ ਆਹ ਸਮਾਂ ਜਿਹੜਾ ਵਾ ਇਹ ਵੀ ਹੁਣ ਤੁਹਾਡੇ ਘਰਾਂ ਵਿੱਚ ਆਊਗਾ ਇੱਕ ਦਿਨ, ਤੁਸੀਂ ਦੇਖੀ ਜਾਇਓ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ।